ਹਾਂਜੀ ਦੋਸਤੋ, ਆਪਾਂ ਫੋਨ ਦੇ ਵਿੱਚ app ਇੰਸਟਾਲ ਕਰਦੇ ਹਾਂ ਤੇ ਬਾਅਦ 'ਚ ਉਹਨੂੰ delete ਕਰ ਦਿੰਦੇ ਹਾਂ। ਆਪਾਂ ਸੋਚਦੇ ਹਾਂ ਵੀ ਐਪ delete ਹੋ ਗਈ ਹੈ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਦੋਸਤੋ। ਇਹ app ਆਪਣੇ ਬੈਕਗਰਾਉਂਡ ਦੇ ਵਿੱਚ ਹਮੇਸ਼ਾ ਰਹਿੰਦੀ ਹੈ। ਤੇ ਉਹਨੂੰ ਕਿਸ ਤਰ੍ਹਾਂ delete ਕਰਨਾ ਵਾ, ਕਿੱਦਾਂ ਉਹਨੂੰ ਫੋਨ ਦੇ ਵਿੱਚੋਂ ਬਿਲਕੁਲ ਖਤਮ ਕਰਨਾ ਵਾ, ਆਓ ਇਹ ਚੀਜ਼ ਆਪਾਂ ਤੁਹਾਨੂੰ ਦੱਸਦੇ ਹਾਂ। ਵੇਖੋ, ਆ ਵੇਖੋ ਦੋਸਤੋ, ਪਹਿਲਾਂ ਆਪਾਂ ਤੁਹਾਨੂੰ ਦੋ ਐਪਾਂ delete ਕਰਕੇ ਦਿਖਾਉਂਦੇ ਹਾਂ। ਆ ਦੇਖੋ, ਦੋ ਗੇਮਾਂ ਵਾ, ਇਹਨਾਂ ਨੂੰ ਆਪਾਂ ਇੱਥੋਂ delete ਕਰ ਦੇਣਾ। ਆ ਵੇਖੋ, ਇੱਕ delete ਕਰਤੀ ਆਪਾਂ, ਆ ਦੂਜੀ ਵੀ delete ਕਰ ਦੇਣੀ ਇੱਥੋਂ, ਆ ਦੂਜੀ ਵੀ delete ਕਰਤੀ। ਆ ਵੇਖੋ, ਇਹ ਬੈਕਗਰਾਉਂਡ ਦੇ ਉੱਤੇ ਇਹ ਦੋਨੇ ਗੇਮਾਂ ਤੁਹਾਨੂੰ ਨਜ਼ਰ ਆਉਣਗੀਆਂ, delete ਨਹੀਂ ਹੋਈਆਂ ਹੋਣਗੀਆਂ, ਆਪਣਾ ਡਾਟਾ ਖਿੱਚਦੀਆਂ ਰਹਿੰਦੀਆਂ। ਹੁਣ ਆਪਾਂ ਪਲੇ ਸਟੋਰ ਦੇ ਵਿੱਚ ਆ ਗਏ ਹਾਂ। ਪਲੇ ਸਟੋਰ ਦੇ ਵਿੱਚ ਤੁਸੀਂ ਆ ਜਾਣਾ ਵਾ। ਪਲੇ ਸਟੋਰ ਦੇ ਵਿੱਚ ਆਣ ਕੇ ਤਾਂ ਆ ਉੱਪਰ ਆਪਣਾ ਜਿੱਥੇ ਪ੍ਰੋਫਾਈਲ ਹੁੰਦੀ ਹੈ, ਪ੍ਰੋਫਾਈਲ ਦੇ ਉੱਤੇ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਆ ਥੱਲੇ ਜੋ ਮੈਨੇਜ app ਡਿਵਾਈਸ ਲਿਖਿਆ, ਇਹਦੇ ਉੱਪਰ ਕਲਿੱਕ ਕਰੋ। ਤਾਂ ਆ ਫੇਰ ਮੈਨੇਜ ਦੇ ਉੱਤੇ ਕਲਿੱਕ ਕਰਨਾ ਤੁਸੀਂ ਇੱਕ ਵਾਰੀ। ਦਿਸ ਡਿਵਾਈਸ, ਔਰ ਦਿਸ ਡਿਵਾਈਸ ਤੁਹਾਨੂੰ ਨਜ਼ਰ ਆਉਂਦਾ ਹੋਣਾ ਥੱਲੇ, ਉਹਦੇ ਉੱਤੇ ਕਲਿੱਕ ਕਰੋ। ਉਹ ਥੱਲੇ ਨਾਟ ਇੰਸਟਾਲ ਡਿਵਾਈਸ, ਉਹਦੇ ਉੱਤੇ ਕਲਿੱਕ ਕਰਿਓ। ਜਿਹੜੀਆਂ ਆਪਾਂ ਐਪਾਂ delete ਕੀਤੀਆਂ ਉੱਥੋਂ ਗੇਮਾਂ, ਉਹ ਦੋਨੇ ਵੇਖ ਲਓ ਥੱਲੇ ਇਹਦੇ ਵਿੱਚ ਹੈਗੀਆਂ। ਇਹ ਮੌਜੂਦ ਰਹਿੰਦੀਆਂ, ਆਪਣਾ ਡਾਟਾ ਖਿੱਚਦੀਆਂ ਰਹਿੰਦੀਆਂ ਵਾ, ਇਹਦੇ ਵਿੱਚ ਔਨ ਰਹਿੰਦੀਆਂ। ਮੈਂ ਇੱਥੋਂ ਇਦਾਂ ਕਰਕੇ ਇਹਨੂੰ delete ਕਰ ਦੇਣਾ ਵਾ। ਨਾਲੇ ਤਾਂ ਫੋਨ ਵੀ ਬਿਲਕੁਲ ਸਮੂਥ ਚੱਲੂਗਾ ਤੇ ਨਾਲੇ ਆਪਣਾ ਡਾਟਾ ਵੀ ਬਚੂਗਾ। ਅੱਗੇ ਮੈਂ ਇਹਦੇ ਵਿੱਚੋਂ 60 ਐਪਾਂ delete ਕੀਤੀਆਂ, 60 ਬੈਕਗਰਾਉਂਡ ਤੇ ਜੋ ਚੱਲਣ ਡਈਆਂ ਹੈਗੀਆਂ। ਦੋਸਤੋ, ਇਹ ਜਾਣਕਾਰੀ ਅਗਾਂਹ ਤੋਂ ਅਗਾਂਹ ਸ਼ੇਅਰ ਕਰਿਓ। ਕਈ ਵਾਰੀ ਆਪਾਂ ਕੋਈ app ਇਹੋ ਜਿਹੀ ਆਪਣੇ 'ਚ ਇੰਸਟਾਲ ਹੋ ਜਾਂਦੀ ਜਿਹਨੂੰ ਆਪਾਂ delete ਕਰ ਦਿੰਦੇ ਫੋਨ ਦੇ ਉੱਪਰੋਂ, ਪਰ ਆਪਣੇ ਉਹ ਬੈਕਗਰਾਉਂਡ ਦੇ ਵਿੱਚ ਰਹਿ ਜਾਂਦੀ ਹੈ। ਤੇ ਸਾਰਿਆਂ ਨੂੰ ਇਹ ਪਤਾ ਹੋਵੇ ਵੀ ਅਸੀਂ app ਕਿੱਦਾਂ delete ਕਰਨੀ ਹੈ। ਧੰਨਵਾਦ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।